ਛੋਟੇ ਸ਼ੁਭ ਨੂੰ ਮਿਲਣ ਲਈ UK ਤੋਂ ਪਹੁੰਚਿਆ ਇਹ ਪਰਿਵਾਰ। ਕਹਿੰਦਾ ਕਿ ਸਾਰਾ ਪਰਿਵਾਰ ਹੀ ਸਿੱਧੂ ਮੂਸੇਵਾਲੇ ਦਾ ਫੈਨ ਹੈ ਤੇ ਅੱਜ ਛੋਟੇ ਸ਼ੁਭ ਦੇ ਵਾਪਸ ਹਵੇਲੀ ਆਉਂਦਿਆਂ ਹੀ ਅਸੀਂ ਸਪੈਸ਼ਲ UK ਤੋਂ ਪਿੰਡ ਮੂਸੇ ਆਏ ਹਾਂ। ਤਸਵੀਰਾਂ ਜਿਹੜੀਆਂ ਪਿੰਡ ਮੂਸੇ ਦੀਆਂ, ਸਿੱਧੂ ਦੀ ਹਵੇਲੀ ਦੀਆਂ ਨੇ, ਜਿੱਥੇ UK ਤੋਂ ਇਹ ਪਰਿਵਾਰ ਸਿੱਧੂ ਪਰਿਵਾਰ ਨੂੰ ਮਿਲਣ ਦੇ ਲਈ ਆਇਆ ਤੇ ਛੋਟੇ ਸ਼ੁਭ ਨੂੰ ਮੁਲਾਕਾਤ ਕਰਨ ਦੇ ਲਈ ਆਇਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਕਿਵੇਂ ਸਿੱਧੂ ਦੇ ਸਾਰੇ ਵਹੀਕਲਸ ਨੂੰ ਦੇਖ ਕੇ ਇਹ ਅ, ਜਿਹੜਾ ਪਰਿਵਾਰ ਸੀ ਉਹ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ ਸੀ। ਜਾਣਕਾਰੀ ਇਹਨਾਂ ਨੇ ਇਹ ਦਿੱਤੀ ਕਿ ਅਸੀਂ ਸਿੱਧੂ ਨੂੰ ਟਰੈਕਟਰ ਦੇ ਉੱਪਰ ਦੇਖਿਆ, ਥਾਰ ਦੇ ਉੱਪਰ ਦੇਖਿਆ, ਪਰ ਉਸ ਦਿਨ ਉਨੱਤੀ ਮਈ ਨੂੰ ਸਾਰੇ UK ਦੇ ਵਿੱਚ ਇੱਕ ਸਹਿਮ ਦਾ ਮਾਹੌਲ ਸੀ, ਜਿਸ ਦਿਨ ਸਿੱਧੂ ਮੂਸੇਵਾਲਾ ਸਾਡੇ ਤੋਂ ਵਿਛੜ ਗਿਆ। ਪਰ ਹੁਣ ਖੁਸ਼ੀਆਂ ਲੌਟ ਆਈਆਂ ਨੇ, ਵਾਪਸ ਆਈਆਂ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਾਈ ਛੋਟਾ ਸ਼ੁਭ ਹਵੇਲੀ ਦੇ ਵਿੱਚ ਨਿੱਕੇ ਪੈਰੀ ਵਾਪਸ ਆਇਆ। ਤਾਂ ਉਸ ਖੁਸ਼ੀ ਨੂੰ ਸਾਂਝਾ ਕਰਨ ਦੇ ਲਈ ਅਸੀਂ ਵੀ ਪਰਿਵਾਰ ਦੇ ਨਾਲ ਖੜੇ ਹਾਂ ਤੇ ਨਾਲ ਹੀ ਪਹੁੰਚੇ ਹਾਂ। ਜਿਹੜਾ ਯਾਦਗਾਰ ਨੂੰ ਵੀ ਦੇਖਿਆ, ਹਵੇਲੀ ਨੂੰ ਵੀ ਦੇਖਿਆ ਤੇ ਕਿਵੇਂ ਲੋਕਾਂ ਦਾ ਜਿਹੜਾ ਅੱਜ ਮੇਲਾ ਲੱਗਿਆ ਪਿਆ ਉਸ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ। ਤਾਂ ਦੂਸਰੇ ਪਾਸੇ ਇਹਨਾਂ ਨੇ ਇਹ ਵੀ ਦੱਸਿਆ ਕਿ ਸਿੱਧੂ ਮ, ਦੇ ਛੋਟੇ ਭਾਈ ਨੂੰ ਵੀ ਅਸੀਂ ਉਸੇ ਰੂਪ ਦੇ ਵਿੱਚ ਦੇਖਣਾ ਚਾਹਾਂਗੇ। ਸਭ ਤੋਂ ਵੱਡੀ ਗੱਲ ਜਿਹੜੀ ਇਹਨਾਂ ਨੇ ਕਹੀ ਕਿ ਇੱਥੇ ਪੰਜਾਬ ਦੇ ਵਿੱਚ ਸੇਫਟੀ ਨਹੀਂ, ਉਸ ਬੱਚੇ ਦੀ ਜਿਹੜੀ ਪਰਵਰਿਸ਼ ਆ ਉਹ UK ਦੇ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਉੱਥੇ ਸਹੂਲਤਾਂ ਤੇ ਸੁਰੱਖਿਆ ਸਭ ਤੋਂ ਜ਼ਿਆਦਾ ਅਹਿਮ ਹੈ। ਕੀ ਕਹਿੰਦੇ ਨੇ ਇਹ, ਸੁਣ ਕੇ ਕਰਿਓ ਸ਼ੇਅਰ।
ਮੇਰਾ ਨਾਮ ਸੁਰਿੰਦਰ ਕੌਰ ਆ, ਮੈਂ ਭੈਣ ਜੀ ਨਾਲ UK ਤੋਂ।
ਅੱਛਾ, ਅ, ਛੋਟਾ ਸ਼ੁਭ ਵਾਪਸ ਆਇਆ, ਤੁਸੀਂ ਆਏ ਹੋ ਪੂਰਾ ਪਰਿਵਾਰ ਲੈ ਕੇ, ਕਿਵੇਂ ਲੱਗ ਰਿਹਾ?
ਬਹੁਤ ਬਹੁਤ ਉਹਨੂੰ ਹੀ ਦੇਖਣ ਆਏ ਆ, ਬਹੁਤ ਖੁਸ਼ੀ ਹੋਈ ਆ।
ਅੱਛਾ।
ਹਨਾ, ਜਿੱਦਾਂ ਆਪਣੇ ਪਰਿਵਾਰਾਂ ਦੇ ਵਿੱਚ ਹੀ ਸਮਝ ਹੋਏ ਹੋਏ ਆ ਹਨਾ।
ਦੇਖਣ ਦਊਗੇ ਕਿ ਨਹੀਂ ਉਹਦਾ?
ਹਾਂ ਹਾਂ, ਬਹੁਤ ਸਾਰਿਆਂ ਨੂੰ ਆਪਣੇ ਚਾਅ, ਸਾਰਿਆਂ ਨੂੰ ਬਹੁਤ ਚਾਅ ਹੋਇਆ ਜਿੱਦਾਂ ਸਿੱਧੂ ਦਾ ਬਹੁਤ ਮਾੜਾ ਕੀਤਾ।
ਅੱਛਾ ਜੀ। ਹੂੰ ਲੰਬੇ ਸਮੇਂ ਤੋਂ ਮਾਂ ਉਡੀਕਦੀ ਪਈ ਸੀ ਪੁੱਤ ਨੂੰ, ਹਨਾ, ਅੱਜ ਫੇਰ ਮੁਲਾਕਾਤ ਹੋਈ ਹੈ ਪੁੱਤ ਨਾਲ,
ਹਾਂ ਹਾਂ,
ਪੁੱਤ ਦੇ ਨਾਲ
ਕਿਵੇਂ ਲੱਗਦਾ?
ਸਹੀ ਗੱਲ ਆ, ਬਹੁਤ ਅੱਛਾ ਲੱਗਾ, ਬਹੁਤ ਚੰਗਾ ਲੱਗਾ ਸਾਰਿਆਂ ਨੂੰ ਖੁਸ਼ੀ ਬਹੁਤ, ਸਾਰੀ ਦੁਨੀਆ ਨੂੰ ਸਾਡੇ ਭਾਜੀ ਤੇ ਖੁਸ਼ੀ ਆ ਬਹੁਤ ਜ਼ਿਆਦਾ।
ਸਾਰਿਆਂ ਨੂੰ ਬਹੁਤ ਚੰਗਾ ਲੱਗਾ ਹੈ ਨਾ ਖੁਸ਼।
ਸਪੈਸ਼ਲ ਆਏ ਹੋ ਤੁਸੀਂ ਅੱਜ UK ਤੋਂ?
ਹਾਂਜੀ, ਅਸੀਂ ਸਪੈਸ਼ਲ ਆਏ ਆ ਦੇਖਣ।
ਅੱਛਾ, ਕੌਣ ਫੈਨ?
ਹਾਂ, ਸਾਰੇ ਹੀ- ਸਾਰਿਆਂ ਨੂੰ ਦੁੱਖ ਆ ਉਹਦਾ, ਮੂਸੇ ਵਾਲੇ ਦਾ ਦੁੱਖ ਹੋਇਆ ਤੇ ਇਹਦੀ ਨਿੱਕੇ ਦੀ ਖੁਸ਼ੀ ਆ। ਸਾਰੇ
ਅੱਛਾ, ਪਰਿਵਾਰ 'ਚ ਕੌਣ ਸਭ ਤੋਂ ਵੱਧ ਫੈਨ ਆ ਸਿੱਧੂ ਦਾ?
ਸਾਰੇ ਹੀ ਅਸੀਂ, ਸਾਰੇ ਹੀ ਸਾਡੀ ਫੈਮਲੀਆਂ ਜਿਹੜੀਆਂ, ਸਾਡੇ ਰਿਸ਼ਤੇਦਾਰ ਸਾਰੇ ਹੀ।
ਅੱਛਾ
ਹੁਣ ਅਸੀਂ ਟੀ-ਸ਼ਰਟਾਂ ਲੈ ਕੇ ਆਏ ਉਹਦੀਆਂ,
ਸਾਰੇ ਅਹ ਸਾਰੇ
ਹੈ ਜੀ।
ਟੀ-ਸ਼ਰਟਾਂ ਲੈ ਕੇ ਆਈਆਂ ਉਹਦੇ।
ਹਾਂ,
ਅੱਛਾ, ਸਿੱਧੂ ਦੀਆਂ।
ਹਾਂਜੀ, ਬੱਚਿਆਂ ਵਾਸਤੇ ਟੀ-ਸ਼ਰਟਾਂ ਲੈ ਕੇ ਆਏ ਹੈਗੇ ਆ, ਕੀ ਰੰਗਾਂ ਲੈ ਕੇ ਆਂਦੀਆਂ।
ਉਹ ਹਰ ਟਾਈਮ ਉਹਨਾਂ ਦਾ ਦੇਖੀਦਾ ਸੁਣੀਦਾ ਜੋ ਵੀ ਹੋਵੇ ਨਿਊਜ਼।
ਓਕੇ।
ਹਾਂਜੀ।
ਜਿਹੜੀ ਹੁਣ ਭਗ ਭਗਵੰਤ ਮਾਨ ਨੇ ਬੈਡ ਨਿਊਜ਼ ਦਿੱਤੀ ਆ, ਉਹ ਵੀ ਚੰਗੀ ਨਹੀਂ। ਹੁਣ ਉਹਨ ਕੱਲ੍ਹ ਦਾ ਮੇਰੇ ਖਿਆਲ ਚੰਗੀ ਵੀ ਦੇ ਦਿੱਤੀ ਆ। ਮੈਂ ਇਹਦੇ ਹੱਕ 'ਚ ਹਾਂ, ਸਿੱਧੂ ਹੁਣਾਂ ਦੇ ਹੱਕ 'ਚ ਹਾਂ, ਉਹ ਠੀਕ ਆ।
ਅੱਛਾ,
ਅੱਗੇ ਦੇਖੋ ਕੀ ਕਰਦੀਆਂ ਗੌਰਮੈਂਟ ਹੈ ਨਾ, ਜੋ ਵੀ ਚੰਗਾ ਹੀ ਕਰਨਾ ਚਾਹੀਦਾ ਹੈ ਨਾ, ਬਸ ਆਹੀ ਸਾਡੇ ਤਾਂ।
ਓਕੇ। ਛੋਟਾ ਸ਼ੁਭ ਅੱਜ ਹਵੇਲੀ 'ਚ ਹੈ, ਪਤਾ ਤੁਹਾਨੂੰ?
ਅੱਛਾ। ਹਾਂ, ਨਹੀਂ, ਇੱਦਾਂ ਸਾਨੂੰ ਪਤਾ ਨਹੀਂ ਸੀ, ਹੁਣ ਤੁਸੀਂ ਦੱਸ ਦਿੱਤਾ ਨਾ।
ਹਾਂ, ਹਵੇਲੀ 'ਚ ਹੈ।
ਅੱਛਾ ਅੱਛਾ।
ਤੇ ਕਿਵੇਂ ਦੇਖਦੇ ਹੋ ਵੀ ਅ, ਜਿਹੜੀ ਬੱਚੇ ਦੀ ਪਰਵਰਿਸ਼ ਆ ਉਹ ਬਾਹਰ ਹੋਣੀ ਚਾਹੀਦੀ ਹੈ ਪੰਜਾਬ 'ਚ?
ਜੇ ਸਾਡੀ ਸੋਚ ਵਾ ਵੀ ਇੱਥੇ ਜਿੱਦਾਂ ਖਤਰਾ ਆ ਹੈ ਨਾ, ਇਹਦੇ ਕਰਕੇ ਡਰ ਵੀ ਲੱਗਦਾ, ਕਿੰਨਾ ਕੁ ਚਿਰ ਵਿਚਾਰੇ ਕਿੱਥੇ ਰੱਖਣਗੇ ਅੰਦਰ ਅੰਦਰ ਹੈ ਨਾ। ਅੱਗੇ ਅਗਲੇ ਉਹਨਾਂ ਦੀ ਫੈਮਿਲੀ ਦੀ ਆਪਣੀ ਸੋਚ ਵਾ ਹੈ ਨਾ।
ਵੀ ਬਾਹਰ ਸੇਫ ਆ ਨਾ ਕੰਟਰੀ ਦੇ ਤਾਂ।
ਬਾਹਰ ਸੇਫ ਹਾਂ, ਜਿੱਦਾਂ ਬਾਹਰ ਅਸੀਂ ਵੀ ਸ ਬਾਹਰ ਸੇਫ ਹਾਂ, ਉਹ ਵੀ ਮੂਸੇ ਵਾਲਾ ਵੀ ਸੇਫ ਸੀ ਹੈ ਨਾ।